ਹਾਂ ਵੀ ਕੀ ਹਾਲ ਨੇ ਦੋਸਤੋ? ਆਪਾਂ ਤੋੜੀ ਜਾਂਦੀ ਸੀ ਭਿੰਡੀ ਤੇ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈਏ। ਠੀਕ ਹੈ, ਤੁਸੀਂ ਉਹਨਾਂ ਬੰਦਿਆਂ ਤਾਂ ਬਹੁਤ ਪ੍ਰਮੋਟ ਕਰਦੇ ਹੋ ਜਿਹੜੇ ਕਹਿੰਦੇ ਅਸੀਂ ਇੰਨੀ ਰੇਹ ਪਾਉਣੇ ਐਂ ਕਰਦੇ ਹਾਂ ਤੇ ਇੰਨੇ ਲੱਖ ਦੀ ਸਬਜ਼ੀ ਹੋ ਜਾਂਦੀ ਹੈ। ਆਪਾਂ ਆਰਗੈਨਿਕ ਸਬਜ਼ੀ ਕੀਤੀ ਸੀਗੀ ਇਹ, ਠੀਕ ਹੈ। ਆਪਣੇ ਕੋਲੇ ਮੰਨ ਲਓ ਚਾਰ ਕੁ ਵੱਟਾਂ ਭਿੰਡੀ ਦੀਆਂ ਨੇ, ਦੋ ਤੋਰੀਆਂ ਦੀਆਂ ਨੇ, ਇੱਕ ਕੱਦੂ ਦੀ ਤੇ ਪੇਠੇ ਦੀ। ਪੇਠਾ ਜੇ ਕੱਦੂ ਪੇਠਾ ਜੇ ਛੋਟਾ ਹੀ ਲੱਗਣ ਲੱਗਿਆ, ਮੰਨ ਲਓ ਵਿਕਰੀ 'ਚ ਨਹੀਂ ਆਉਂਦਾ ਕਿਉਂਕਿ ਉਹ 50-55 ਦਿਨਾਂ ਦਾ ਲੱਗਦਾ। ਤੋਰੀ ਤੇ ਭਿੰਡੀ ਲੱਗਦੀ ਹੈ। ਭਿੰਡੀ ਆਪਣੀ ਤੀਜੇ ਦਿਨ ਚਾਰਾਂ ਵੱਟਾਂ ਤੋਂ 4-5 ਕਿਲੋ ਹੋ ਜਾਂਦੀ ਹੈ ਨਾ। ਤੇ ਆਪਾਂ ਗੱਲ ਕਰਦੇ ਸੀ ਆਰਗੈਨਿਕ ਦੀ। ਆਹ ਥੱਲੇ ਕੈਮਰਾ ਮਾੜਾ, ਆਹ ਦੇਖੋ, ਆਰਗੈਨਿਕ ਹੁੰਦਾ ਸਭ ਕੁਛ ਹੁੰਦਾ। ਤੇ ਤੇਲਾ ਵੀ ਆ ਦੇਖੋ ਉੱਡਿਆ ਫਿਰਦਾ, ਆਪਾਂ ਤੇਲੇ ਵਾਲੀ ਵੀ ਕੋਈ ਨਹੀਂ ਕਰੀ ਤੇ ਪਰ ਕੁਦਰਤ ਆਪੇ ਉਹ ਚੀਜ਼ ਹੋ ਜਾਂਦੀ ਹੈਗੀ, ਉਹਦੇ 'ਚ ਇੰਨੀ ਕੁ ਸ਼ਮਤਾ ਬਣ ਜਾਂਦੀ ਹੈ ਵੀ ਉਹ ਕੱਖਾਂ ਦੇ ਵਿੱਚ ਵੀ ਹੋ ਜਾਂਦੀ ਹੈ। ਕਰਨ ਨੂੰ ਇਹ ਤਾਂ ਆਪਾਂ ਨਦੀਨ ਵਾਲੀ ਸਪਰੇਅ ਵੀ ਕਰ ਸਕਦੇ ਸੀ, ਪਰ ਆਪਾਂ ਨੂੰ ਆਰਗੈਨਿਕ ਰੱਖਿਆ ਕਿਉਂਕਿ ਘਰੇ ਵੀ ਖਾਣੀ ਹੁੰਦੀ ਹੈ ਤੇ ਬਾਕੀ ਬਚਦੀ ਆਪਾਂ ਵੇਚ ਦਿੰਦੇ ਹਾਂ ਸਬਜ਼ੀ। ਜਿਹੜੇ ਆਹ ਕੱਖ ਨੇ, ਮੰਨ ਲਓ ਇਹ 'ਤੇ ਮੋਥਰਾ ਹੋਇਆ, ਇੱਥੇ ਮੋਥਰੇ ਦੀ ਸਪਰੇਅ ਆਉਂਦੀ ਹੈ, ਪਰ ਆਪਾਂ ਕਰੀ ਨਹੀਂ ਹੈ ਨਾ, ਕਿਉਂਕਿ ਫਿਰ ਆਪਾਂ ਕਹਿ ਸਕਦੇ ਵੀ ਆਰਗੈਨਿਕ ਨਹੀਂ ਰਹਿੰਦੀ ਜੇ ਆਪਾਂ ਹਰਬੀਸਾਈਡ ਕਰ ਦਿੰਦੇ। ਉਹ ਦੇਖਣ ਨੂੰ ਚੀਜ਼ ਸੋਹਣੀ ਲੱਗਦੀ ਆ, ਅਗਲਾ ਕਹਿੰਦਾ ਸੰਭਾਲ ਆ, ਸੰਭਾਈ ਆ। ਇਹਨੂੰ ਆਪਾਂ ਗੁੱਡ ਵੀ ਸਕਦੇ ਸੀ, ਪਰ ਮੋਥਰੇ ਦਾ ਜਿਹੜੇ ਬੰਦੇ ਖੇਤੀ ਕਰਦੇ ਉਹਨਾਂ ਨੂੰ ਪਤਾ ਵੀ ਮੋਥਰਾ ਗੁੱਡੇ ਤੋਂ ਨਹੀਂ ਲੋਟ ਆਉਂਦਾ ਤੇ ਦੁੱਗਣਾ ਤਿੱਗਣਾ ਹੋ ਜਾਂਦਾ। ਗੱਲ ਕਰਦੇ ਹਾਂ ਆਰਗੈਨਿਕ ਖਾਣ ਵਾਲਿਆਂ ਦੀ ਜਾਂ ਅਸਲੀ ਖਾਣ ਵਾਲਿਆਂ ਦੀ। ਜੇ ਹੁਣ ਪਿੱਛੇ 3000 ਲੀਟਰ ਦੁੱਧ ਫੜਿਆ, ਆਪਾਂ ਉਹ 'ਤੇ ਵੀਡੀਓ ਕੀਤੀ ਪਰਸੋਂ ਚੌਥੇ, ਆਪਣੀ ਵੀਡੀਓ ਬਣਾ ਕੇ ਪਾਈ ਉਹ 'ਤੇ ਵੀ ਨਕਲੀ ਦੁੱਧ ਫੜਿਆ ਗਿਆ ਹਨਾ। ਠੀਕ ਹੈ, ਜੇ ਆਪਾਂ ਅਸਲੀ ਖਾਣਾ, ਅਸਲੀ ਪੀਣਾ, ਅਸਲੀ ਸਬਜ਼ੀ ਖਾਣੀ ਹੈ ਤੇ ਅਸਲੀ ਮਠਿਆਈਆਂ ਖਾਣੀਆਂ ਤਾਂ ਉਹ ਆਪਣੇ 'ਤੇ ਡਿਪੈਂਡ ਕਰਦਾ। ਜੇ ਆਪਾਂ ਸਸਤਾ ਖਾਵਾਂਗੇ ਤਾਂ ਆਪਾਂ ਨੂੰ ਨਕਲੀ ਹੀ ਮਿਲੂਗਾ, ਤਾਂ ਨਕਲੀ ਤਾਂ ਹੀ ਤਿਆਰ ਹੋਊਗਾ। ਜੇ ਆਪਾਂ ਸ਼ੁੱਧ ਖਾਣਾ ਚਾਹੁੰਦੇ, ਹੁਣ ਆਹ ਸਬਜ਼ੀ ਲਾ ਲਓ, ਜਿਹਦਾ ਰੇਟ ਆਪਾਂ ਬਾਜ਼ਾਰ ਵਾਲਾ ਰੇਟ ਹੀ ਲੈਂਦੇ ਹਾਂ ਤਕਰੀਬਨ, ਕਦੇ ਵੱਧ ਨਹੀਂ ਲੈ ਗਏ। ਅਗਲਾ ਇਹ ਤਾਂ ਕਹਿੰਦਾ ਵੀ ਇਹ ਟੇਸਟ ਵੱਖਰਾ, ਬਹੁਤ ਸਵਾਦ ਬਣਦੀ ਹੈ, ਗਾਹਕ ਵੀ ਬਹੁਤ ਆ। ਆਪਣੇ ਕੋਲ ਜਿਹੜੀ 4-5 ਕਿਲੋ ਹੁੰਦੀ ਹੈ ਉਹ ਆਰਾਮ ਨਾਲ ਵਿਕ ਜਾਂਦੀ ਹੈ। ਪਰ ਕੋਈ ਐਂ ਨਹੀਂ ਕਹਿੰਦਾ ਵੀ ਯਾਰ ਤੁਸੀਂ ਰੇਹ ਸਪਰੇਅ ਨਹੀਂ ਪਾਉਂਦੇ ਹੈ ਨਾ, ਵੀ ਇਹ ਚੀਜ਼ ਦਾ ਰੇਟ ਤੁਸੀਂ ਉਹਨੂੰ ਅਸੀਂ ਜ਼ਿਆਦਾ ਦੇ ਦਿੰਦੇ ਹਾਂ। ਅਗਲਾ ਸਮਾਂ ਇਹ ਕਹਿੰਦਾ ਵੀ ਜੇ ਉੱਥੇ 50 ਦਾ ਰੇਟ ਤਾਂ ਯਾਰ 40 ਲਾ ਦਿਓ, ਤੁਹਾਨੂੰ ਕਿਹੜਾ ਦੁਕਾਨ ਦਾ ਕਿਰਾਇਆ ਪੈਂਦਾ ਜਾਂ ਆਹ ਵਾ। ਜਾਂ ਜਿਵੇਂ ਹੁਣ ਕੱਦੂ ਦਾ ਵੀ ਰੇਟ 100 ਦਾ, ਤੋਰੀ ਦਾ ਵੀ 100, ਉਹੀ ਇੱਥੇ 60-70 ਅਗਲਾ ਦੇ ਕੇ ਵਗ ਜਾਂਦਾ। ਵੀ ਗੱਲ ਆਪਾਂ ਇਹ ਕਰਦੇ ਹਾਂ ਵੀ ਆਰਗੈਨਿਕ ਪੈਦਾ ਕਰਨ ਵਾਲੇ ਬਹੁਤ ਨੇ, ਕਿਸਾਨ ਤੋਂ ਕੁਛ ਮਰਜ਼ੀ ਪੈਦਾ ਕਰਾ ਲਓ, ਪਰ ਉਹ ਚੀਜ਼ ਦਾ ਰੇਟ ਮਿਲਣਾ ਚਾਹੀਦਾ। ਇੱਕ ਪਾਸੇ ਹੁੰਦਾ ਫਰਟੀਲਾਈਜ਼ਰ ਪਾਉਂਦਾ ਅਗਲਾ, ਠੀਕ ਆ, ਤਾਂ ਉਹ ਝਾੜ ਹੀ ਇੰਨਾ ਲੈ ਜਾਂਦਾ, ਉਹਨੂੰ ਲੋੜ ਹੀ ਨਹੀਂ ਹੈਗੀ। ਤੇ ਆਰਗੈਨਿਕ ਵਾਲੇ ਨੂੰ ਥੋੜ੍ਹੀ ਮਿਹਨਤ ਹੀ ਵੱਧ, ਗੁੱਡ ਗੜਾਈ ਕਰਨੀ ਪੈਂਦੀ ਹੈ ਨਾ। ਗੁੱਡ ਗੜਾਈ ਇਹਦੀ ਵੀ ਕੀਤੀ ਪਰ ਮੋਥਰਾ ਕੰਟਰੋਲ 'ਚ ਨਹੀਂ ਆਉਂਦਾ ਤੇ ਮਿਹਨਤ ਵੀ ਜ਼ਿਆਦਾ ਹੁੰਦੀ, ਝਾੜ ਵੀ ਘਟਦਾ। ਤੇ ਤਾਂ ਕਰਕੇ ਉਹਦੀ ਜੇ ਆਪਾਂ ਕਹਿੰਦੇ ਕਮਰਸ਼ੀਅਲ 'ਚ ਜਾਂ ਬੈਨੀਫਿਟ ਤੌਰ 'ਤੇ ਉਹਦਾ ਬੈਨੀਫਿਟ ਘੱਟ ਜਾਂਦਾ ਤੇ ਤਾਂ ਹੀ ਅਗਲਾ ਫਿਰ ਕੈਮੀਕਲ ਖੇਤੀ ਵੱਲ ਆ ਜਾਂਦਾ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਜਿਹੜੇ ਆਰਗੈਨਿਕ ਖਾਂਦੇ ਆ, ਜਾਂ ਤੁਹਾਨੂੰ ਟੇਸਟ 'ਤੇ ਪਤਾ ਲੱਗਦਾ, ਅਗਲਾ ਨਹੀਂ ਵੀ ਕਹਿੰਦਾ ਚੱਲ, ਤਾਂ ਜੇ ਤੁਹਾਨੂੰ ਚੀਜ਼ ਵਧੀਆ ਲੱਗਦੀ ਅਗਲੇ ਤੁਹਾਨੂੰ ਰੇਟ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਅਗਲਾ ਅਗਲੀ ਵਾਰ ਵੀ ਬੀਜ ਸਕੇ। ਤੇ ਜੇ ਤੁਸੀਂ ਇਹੀ ਚੀਜ਼ਾਂ ਖਾਣੀਆਂ ਨੇ ਫਿਰ ਤਾਂ ਬਾਜ਼ਾਰ 'ਚੋਂ ਵਾਧੂ ਮਿਲ ਜਾਂਦੀਆਂ ਨਾ, ਕੈਮੀਕਲ ਵਾਲੀ ਤਾਂ ਵਾਧੂ ਪੈਦਾ ਕਰੀ ਜਾਂਦੇ। ਉਹਨਾਂ ਦਾ ਝਾੜ ਵੀ ਜੇ ਹੁਣ ਆਪਾਂ 4 ਕਿਲੋ ਤੋੜਦੇ ਹਾਂ ਤੇ ਸਪਰੇਅ ਕੀਤੀ ਹੁੰਦੀ ਜਾਂ ਨਦੀਨ ਵਾਲੀ ਮਾਰੀ ਹੁੰਦੀ, ਠੀਕ ਆ, ਗਰੋਥ ਪ੍ਰਮੋਟਰ ਕਰੇ ਹੁੰਦੇ, ਤਾਂ ਇਹਦਾ ਵੀ ਝਾੜ ਦੁੱਗਣਾ ਤਿੱਗਣਾ ਮਿਲਣਾ ਸੀ। ਉਹ ਚਾਹੇ ਆਪਣੀ ਮੰਨ ਲਓ ਇਹ ਅੱਧ ਰੇਟ 'ਤੇ ਵਿਕੀ ਜਾਂਦੀ, ਤਾਂ ਜਦੋਂ ਝਾੜ ਹੀ ਦੁੱਗਣਾ ਹੋ ਗਿਆ ਤਾਂ ਛੇਤੀ ਉਹ ਮੰਨ ਲਓ ਫਲ ਚੱਕਣ ਲੱਗ ਜਾਂਦੀ ਚੀਜ਼, ਤਾਂ ਉਹ ਬੈਨੀਫਿਟ ਜ਼ਿਆਦਾ ਦੇ ਜਾਂਦੀ ਹੈ। ਪਰ ਇੰਨਾ ਕੁ ਤੁਸੀਂ ਵੀ ਸੋਚਿਆ ਕਰੋ, ਜੇ ਸਹੀ ਸ਼ੁੱਧ ਖਾਣਾ ਚਾਹੁੰਦਾ ਤਾਂ ਉਹਦਾ ਰੇਟ ਦੇਣ ਦੀ ਵੀ ਕੋਸ਼ਿਸ਼ ਕਰੋ। ਜੇ ਸਸਤਾ ਖਾਣਾ ਤਾਂ ਉਹ ਬਾਜ਼ਾਰ 'ਚੋਂ ਕਿੰਨਾ ਮਰਜ਼ੀ ਲਈ ਜਾਓ, ਠੀਕ ਆ। ਬਾਕੀ ਤੁਸੀਂ ਦੇਖ ਹੀ ਲਿਆ ਵੀ ਔਰਗੈਨਿਕ, ਆਪਣਾ ਕਹਿਣ ਦਾ ਮਤਲਬ ਇਹ ਸੀ ਵੀ ਔਰਗੈਨਿਕ 'ਤੇ ਪੈਦਾ ਸਾਰਾ ਕੁਛ ਹੁੰਦਾ, ਠੀਕ ਆ, ਪਰ ਉਹਦਾ ਝਾੜ ਘੱਟ ਹੁੰਦਾ ਅਤੇ ਕਰ ਵੀ ਹਰ ਕੋਈ ਸਕਦਾ। ਪਰ ਇਹ 'ਚ ਪੇਸ਼ੈਂਟ ਦੀ ਲੋੜ ਹੁੰਦੀ ਥੋੜ੍ਹਾ ਜਿਹਾ, ਤਾਂ ਫਲ ਲੇਟ ਆਉਂਦਾ ਅਤੇ ਇਹਦਾ ਇੱਕ ਝਾੜ ਘੱਟ ਹੁੰਦਾ। ਬਾਕੀ ਕੋਈ ਐਡੀ ਜ਼ਿਆਦਾ ਪੱਕਦੀ ਨਹੀਂ ਇਹ ਚੀਜ਼ ਜ਼ਿਆਦਾ, ਹੈ ਨਾ। ਅਤੇ ਬਾਕੀ ਸਾਂਭ ਸੰਭਾਲ ਸਾਰੀ ਉਵੇਂ ਹੁੰਦੀ ਹੈ ਨਾ, ਨਦੀਨ ਵਗੈਰਾ ਹੱਥਾਂ ਨਾਲ ਕੰਟਰੋਲ ਕਰਨੇ ਪੈਂਦੇ ਨੇ। ਤਾਂ ਤੁਸੀਂ ਵੀ ਇਸ ਚੀਜ਼ ਨੂੰ ਸਪੋਰਟ ਕਰਿਆ ਕਰੋ, ਜੋ ਕੋਈ ਔਰਗੈਨਿਕ ਖੇਤੀ ਕਰਦਾ ਤਾਂ ਚਾਹੇ ਬਕਾਇਦਾ ਉਹਦੇ ਨਾਲ ਪੂਰਾ ਅਗਲੇ ਨੂੰ ਕਹਿ ਦਿਓ ਵੀ ਭਾਈ ਸਾਨੂੰ ਆਹ ਚੀਜ਼ ਇੰਨੀ ਚਾਹੀਦੀ ਹੈ, ਤਾਂ ਅਸੀਂ ਤੇਥੋਂ ਲੈ ਕੇ ਆਵਾਂਗੇ। ਬਕਾਇਦਾ ਆਪਦੀ ਜਿਹੜੀ ਤੂੰ ਸਪਰੇਅ ਕੋਈ ਮੰਨ ਲਓ ਔਰਗੈਨਿਕ ਸਪਰੇਅ ਕਰੇਂਗਾ ਜਾਂ ਦੇਸੀ ਰੇਹ ਪਾਏਗਾ, ਉਹਦੀ ਪ੍ਰੋਪਰ ਵੀਡੀਓ ਬਣਾ ਕੇ ਰੱਖੀ ਜਾਈਂ ਅਤੇ ਅਸੀਂ ਤੇਰੇ ਨਾਲ ਜੁੜਾਂਗੇ, ਹੈ ਨਾ। ਹੁਣ ਆਪਣੇ ਕੋਲ ਲਸਣ ਪਈ ਹੈ, ਠੀਕ ਹੈ। ਲਸਣ ਚੱਲ ਆਪਾਂ ਫਰਟੀਲਾਈਜ਼ਰ ਪਾਇਆ, ਪਰ ਉਹ 'ਤੇ ਕੈਮੀਕਲ ਕੋਈ ਫੰਗੀਸਾਈਡ ਆਪਾਂ ਨਹੀਂ ਕੀਤਾ, ਠੀਕ ਹੈ। ਅਤੇ ਪਈ ਉਹ ਕਾਫੀ ਪਈ ਆਪਣੇ ਕੋਲ, ਜੇ ਕਿਸੇ ਭਰਾ ਨੂੰ ਚਾਹੀਦਾ ਤਾਂ ਉਹ ਵੀ ਦੱਸ ਸਕਦਾ, ਪਰ ਉਹਦੇ 'ਚ ਵੀ ਅਗਲਾ ਜ਼ਿਆਦਾ ਰੇਟ ਦੇਣ ਨੂੰ ਤਿਆਰ ਨਹੀਂ। ਜੇ ਹੁਣ ਬਾਜ਼ਾਰ 'ਚ 100 ਦਾ ਰੇਟ ਆ ਜਾਂ 150 ਦਾ ਰੇਟ ਆ, ਅਗਲਾ ਉਹੀ ਰੇਟ ਭਾਲਦਾ। ਚਲ ਆਪਾਂ ਤਾਂ ਬੀਜ ਵਾਸਤੇ ਰੱਖੀ ਉਹ, ਵੈਸੇ ਆਪਾਂ ਵੇਚ ਵੀ ਦੇਵਾਂ, ਕੋਈ ਆਪਣਾ ਲਾਲਚ ਨਹੀਂ ਹੈਗਾ ਵੀ ਵੇਚਣੀ ਵੇਚਣੀ ਆ। ਪਰ ਐਂ ਵੀ ਇਹ ਚੀਜ਼ ਵਿਕੇ ਤਾਂ ਗਾਹਾਂ ਨੂੰ ਵੀ ਤੁਹਾਨੂੰ ਔਰਗੈਨਿਕ ਅਗਲਾ ਪੈਦਾ ਕਰਕੇ ਦੇਊ, ਹੈ ਨਾ। ਜੇ ਐਤਕੀ ਨਾ ਤੁਸੀਂ ਉਸ ਬੰਦੇ ਦਾ ਸਾਥ ਦਿੱਤਾ ਤਾਂ ਗਾਹਾਂ ਨੂੰ ਫਿਰ ਉਹ ਵੀ ਕਹਿੰਦਾ ਵੀ ਯਾਰ ਆਪਾਂ ਨਾਲੇ ਤਾਂ ਆਪਾਂ ਝਾੜ ਘਟਾ ਲਿਆ, ਠੀਕ ਆ, ਨਾਲੇ ਮੱਥਾ ਮਾਰਿਆ, ਤਾਂ ਰੇਟ ਤਾਂ ਆਪਾਂ ਨੂੰ ਲੋਕਾਂ ਵਾਲੇ ਮਿਲਣਾ। ਤੇ ਕਿਉਂ ਨਾ ਆਪਾਂ ਵੀ ਚਾਰ ਗੱਟੇ ਰੇਹ ਦੇ ਪਾ ਕੇ ਇਹਦਾ ਟ੍ਰਿਪਲ ਝਾੜ ਲਈਏ ਅਤੇ ਇੱਕ ਵਾਰੀ ਢੋਲੀ ਘੰਟੇ 'ਚ ਸਪਰੇਅ ਕਰਕੇ ਨਦੀਨਾਂ 'ਤੇ ਕੰਟਰੋਲ ਕਰ ਲਈ ਅਤੇ ਵਿਹਲੇ ਹੋ ਜਾਈਏ। ਆਪਾਂ ਨੂੰ ਸਾਰਾ ਦਿਨ ਦਿਹਾੜੀ ਦਾ ਪਾ ਕੇ ਜਾਂ ਆਪ ਸਾਰਾ ਦਿਨ ਹੱਡ ਤੋੜਨ ਦੀ ਕੀ ਲੋੜ ਆ, ਹੈ ਨਾ। ਇਹ ਚੀਜ਼ਾਂ ਤੁਸੀਂ ਆਪਦੇ ਲਾ ਕੇ ਸੋਚਿਆ ਕਰੋ ਵੀ ਜੇ ਤੁਹਾਨੂੰ ਕਿਸੇ ਚੀਜ਼ ਦਾ ਰੇਟ ਜ਼ਿਆਦਾ ਮਿਲੂ ਤਾਂ ਹੀ ਤੁਸੀਂ ਉਹਨੂੰ ਸਹੀ ਬਣਾਓਗੇ। ਜੇ ਤੁਹਾਨੂੰ ਰੇਟ ਹੀ ਨਹੀਂ ਮਿਲਣਾ ਫਿਰ ਤਾਂ ਅਗਲਾ ਉਹੀ ਗੱਲ ਜਿਵੇਂ ਨਕਲੀ ਦੁੱਧ ਤਿਆਰ ਕਰੀ ਜਾਂਦਾ, ਠੀਕ ਆ। ਚੱਲ ਬਹੁਤੇ ਨਹੀਂ ਵੀ ਕਰਦੇ ਤਾਂ ਉਸ ਹਿਸਾਬ ਨਾਲ ਫਿਰ ਅਗਲਾ ਉਹੀ ਜਿਹੀਆਂ ਚੀਜ਼ਾਂ ਹੀ ਤਿਆਰ ਕਰਦਾ। ਕਿਉਂਕਿ ਜੇ ਹੁਣ ਕੋਈ ਅਸਲੀ ਤਿਆਰ ਕਰੀ ਜਾਂਦਾ, ਮੰਨ ਲਓ ਕਿ ਤਾਂ ਅਸਲੀ ਦੁੱਧ ਆ, ਉਹਨੂੰ ਵੀ 70 ਰੁਪਈਏ ਮਿਲ ਰਿਹਾ ਰੇਟ, ਨਾਲੇ ਸਾਰਾ ਦਿਨ ਗੋਹੇ ਨਾਲ ਗੋਹਾ ਆਉਂਦਾ ਮੰਨ ਲਓ ਨਾ, ਅਤੇ ਸਾਰਾ ਦਿਨ ਪਸ਼ੂ ਸਾਂਭਦਾ, ਪੈਰ ਲਤੜਾਉਂਦਾ, ਅਤੇ ਇੱਕ ਪਾਸੇ ਬੰਦਾ ਨਕਲੀ ਤਿਆਰ ਕਰਕੇ ਵੀ 70 ਵੇਚੀ ਜਾਂਦਾ। ਫਿਰ ਮੈਨੂੰ ਐਂ ਦੱਸੋ ਵੀ ਕਿੱਥੇ ਮਾਨਸਿਕਤਾ ਉਹਦੀ ਕਿੱਥੇ ਰਹਿ ਗਈ, ਹੈ ਨਾ। ਉਹ ਬੰਦਾ ਫਿਰ ਉਹ ਪਸ਼ੂਆਂ ਦਾ ਕੰਮ ਛੱਡੂਗਾ ਹੀ। ਫਿਰ ਅਗਲਾ ਕਹਿੰਦਾ ਕੁਛ ਬਚਦਾ ਤਾਂ ਹੈ ਨਹੀਂ ਯਾਰ, ਦੁੱਧ ਤਾਂ ਦੂਜਾ ਵਿਕੀ ਜਾਂਦਾ। ਤੇ ਜੇ ਹੌਲੀ ਹੌਲੀ ਪਸ਼ੂਆਂ ਦਾ ਕੰਮ ਛੱਡੂਗਾ ਤੇ ਪਸ਼ੂ ਘਟਦੇ ਜਾਣਗੇ ਤਾਂ ਸਾਰਾ ਕੁਛ ਨਕਲੀ 'ਤੇ ਤਿਆਰ ਹੋ ਜਾਊਗਾ। ਚਲ ਹੁਣ ਆਪਾਂ ਕਹਿੰਦੇ ਵੀ ਆਪਾਂ ਨੂੰ 30-40% ਨਕਲੀ ਮਿਲਦਾ ਹੋਊ, 50% ਨਕਲੀ ਮਿਲਦਾ ਹੋਊ। ਜੇ ਦੁੱਧ ਦੇ ਇਹੀ ਹਾਲਾਤ ਰਹੇ ਤਾਂ ਨਕਲੀ ਚੀਜ਼ਾਂ ਵੀ ਉਹੀ ਰੇਟ ਵਿਕੀ ਗਈਆਂ, ਠੀਕ ਹੈ, ਕੈਮੀਕਲ ਸਬਜ਼ੀਆਂ ਵੀ ਉਹੀ ਰੇਟ ਵਿਕੀ ਗਈਆਂ। ਔਰਗੈਨਿਕ ਨੂੰ ਤੁਸੀਂ ਪਹਿਲ ਨਾ ਦਿੱਤੀ ਤਾਂ ਅੱਜ ਤੋਂ 5-10 ਸਾਲ ਬਾਅਦ ਫਿਰ ਧਰਤੀ ਜਮੀ ਆਪਣੀ ਇਹੋ ਜਿਹੀ ਹੋ ਜੂ ਵੀ ਫਿਰ ਤੁਸੀਂ ਔਰਗੈਨਿਕ ਭਾਲੋਗੇ। ਫਿਰ ਇਹੀ ਚੀਜ਼ਾਂ ਤੁਸੀਂ 500-500 ਰੁਪਏ ਕਿੱਲੋ ਖਰੀਦਿਆ ਕਰੋਗੇ, ਜਿਹੜੀਆਂ ਨੂੰ ਹੁਣ 100 ਨੂੰ ਵੀ ਨੱਕ ਮਾਰਦੇ। ਡਾਕਟਰਾਂ ਨੂੰ ਤਾਂ ਆਪਾਂ ਭੱਜ ਕੇ ਦੇ ਦਿੰਦੇ ਹਾਂ ਪੈਸੇ, ਹੈ ਨਾ।
ਤੇ ਵੀ ਯਾਰ ਡਾਕਟਰ ਨੇ ਇਲਾਜ ਹੋਏ ਸਾਡਾ। ਪਰ ਸਬਜ਼ੀ 'ਤੇ ਆਪਾਂ ਖਾਣ ਵਾਲੀ ਚੀਜ਼ 'ਤੇ, ਦੁੱਧ 'ਤੇ, ਪਿਓਰ ਮਠਿਆਈ 'ਤੇ ਆਪਾਂ 100-150 ਰੁਪਏ ਕਿੱਲੋ ਮਗਰ ਮੰਨ ਲਓ ਉਹ 'ਤੇ ਮਠਿਆਈ 'ਤੇ ਅਤੇ 20-30 ਰੁਪਏ ਕਿੱਲੋ ਮਗਰ ਸਬਜ਼ੀ 'ਤੇ ਆਪਾਂ ਇੱਕ ਟਾਈਮ ਵੱਧ ਨਹੀਂ ਲਾ ਸਕਦੇ। ਤਾਂ ਕਿੱਦਾਂ ਦੀ ਲੱਗੀ ਅੱਜ ਦੀ ਆਪਣੀ ਵੀਡੀਓ ਅਤੇ ਕਿੱਦਾਂ ਦਾ ਲੱਗਿਆ ਆਪਣਾ ਕੰਮ, ਜ਼ਰੂਰ ਦੱਸਿਓ। ਤਾਂ ਆਪਾਂ ਇਹ ਆਰਗੈਨਿਕ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਰਗੈਨਿਕ ਹੀ ਰੱਖਾਂਗੇ ਇਹਨੂੰ, ਜਿੱਥੇ ਆਪਾਂ ਲਾਏ ਸੀ, ਜਿਹੜੇ ਆਪਣੇ ਭਰਾਵਾਂ ਨਾਲ ਜੁੜੇ ਹੋਏ ਸੀ। ਤਾਂ ਦੇਖਾਂਗੇ ਆਪਣਾ ਰਿਸਪੌਂਸ ਚੰਗਾ ਆਉਂਦਾ ਤਾਂ ਅਗਾਂਹ ਨੂੰ ਵੀ ਲਾਇਆ ਕਰਾਂਗੇ, ਨਹੀਂ ਫਿਰ ਕੈਮੀਕਲ ਖੇਤੀ ਤਾਂ ਆਪਾਂ ਨੂੰ ਵੀ ਕਰਨੀ ਆਉਂਦੀ ਹੈ ਨਾ। ਧੰਨਵਾਦ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ।